ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਜਿੱਥੇ ਵੱਡੇ ਪੱਧਰ ਤੇ ਸੰਗਤ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨ ਲਈ ਪਹੁੰਚ ਰਹੀ ਹੈ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਮੌਕੇ, ਤਾਂ ਉੱਥੇ ਹੀ ਵੱਖ-ਵੱਖ ਤਰ੍ਹਾਂ ਦੇ ਲੰਗਰ ਜਿਹੜੇ ਲਗਾਏ ਗਏ ਨੇ। ਤਾਂ ਇਸ ਵਕਤ ਅਸੀਂ ਜਿੱਥੇ ਮੌਜੂਦ ਹਾਂ, ਇੱਥੇ ਦੇਖ ਸਕਦੇ ਹੋ ਫਰੂਟਾਂ ਦਾ ਲੰਗਰ ਜੋ ਇੱਥੇ ਲਗਾਇਆ ਗਿਆ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਤਰ੍ਹਾਂ ਦੇ ਫਰੂਟ ਜਿਹੜੇ ਨੇ ਇੱਥੇ ਸੰਗਤਾਂ ਨੂੰ ਵਰਤਾਏ ਜਾ ਰਹੇ ਨੇ। ਤਾਂ ਸਾਡੇ ਨਾਲ ਜਿਨ੍ਹਾਂ ਵੱਲੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ, ਉਹ ਵੀ ਮੌਜੂਦ ਨੇ, ਗੁਰਸਿੱਖ ਸੰਗਤਾਂ ਮੌਜੂਦ ਨੇ, ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵੱਡੇ ਪੱਧਰ ਤੇ ਗੁਰਸਿੱਖ ਸੰਗਤ ਗੁਰੂ ਘਰ ਵਿਖੇ ਆ ਰਹੀ ਆ, ਤਾਂ ਤੁਸੀਂ ਇੱਥੇ ਸੇਵਾ ਕਰ ਰਹੇ ਹੋ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ, ਕਿੰਨੇ ਤਰ੍ਹਾਂ ਦਾ ਜਿਹੜਾ ਫਰੂਟਸ ਹੈ ਜਿਹੜੇ ਇੱਥੇ ਲੰਗਰ ਲਗਾਇਆ ਗਿਆ?
ਅਸੀਂ ਜੀ ਕਾਫੀ ਚਿਰ ਤੋਂ ਆ ਰਹੇ ਤੇ ਅਸੀਂ ਕਾਫੀ ਚਿਰ ਤੋਂ ਆ ਰਹੇ ਹਾਂ। ਅਸੀਂ ਬਾਬਾ ਜੀ ਦੇ ਚੁਪਹਿਰੇ ਵੀ ਕੱਟੇ ਆ ਤੇ ਲੰਗਰ ਵੀ ਆ 4-5 ਸਾਲ ਤੋਂ ਲਾਉਣ ਡਏ ਆ ਤੇ ਇਸ ਤਰ੍ਹਾਂ ਲੱਗਦਾ ਰਹੇਗਾ। ਹਾਂ,
ਅੱਜ ਕਿੰਨੇ ਤਰ੍ਹਾਂ ਦਾ ਫਰੂਟ ਜਿਹੜਾ ਇੱਥੇ ਸੰਗਤਾਂ ਨੂੰ ਛਕਾ ਰਹੇ ਹੋ? ਕਿੰਨੇ ਤਰ੍ਹਾਂ ਦਾ ਫਰੂਟ ਦਾ ਲੰਗਰ ਇੱਥੇ ਲਗਾਇਆ?
ਫਰੂਟ ਸਾਰਾ ਮਿਕਸ ਹੈਗਾ ਜੀ। ਸੰਤਰਾ ਆ, ਅੰਗੂਰ ਹੋਇਆ, ਅਨਾਰ ਹੋਏ, ਪਪੀਤਾ ਆ, ਸਾਰਾ ਮਿਕਸ ਫਰੂਟ ਵਰਤਾ ਰਹੇ ਹਾਂ। ਹਾਂਜੀ।
ਤਾਂ ਕਿੰਨੀ ਕੁ ਸੰਗਤ ਜਿਹੜੀ ਆ ਸਵੇਰ ਤੋਂ ਹੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਪ੍ਰਸ਼ਾਦ?
ਅਸੀਂ ਸਰ ਜੀ 10 ਵਜੇ ਤੋਂ ਚਾਲੂ ਕੀਤਾ ਤੇ 10 ਤੋਂ ਲੈ ਕੇ, ਹਾਂ, ਲਗਾਤਾਰ ਚੱਲ ਰਿਹਾ, ਕੋਈ ਟੁੱਟੀ ਨਹੀਂ, ਲਾਈਨ ਵੀ ਨਹੀਂ ਟੁੱਟੀ ਹੋਈ। ਹਾਂਜੀ, ਲਗਾਤਾਰ ਚੱਲ ਰਿਹਾ। ਮਹਾਰਾਜ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ, ਵਿਦੇਸ਼ਾਂ ਪ੍ਰਦੇਸ਼ਾਂ ਵਿੱਚ ਬੈਠੇ ਸਾਰੀਆਂ ਸੰਗਤਾਂ ਨੂੰ ਸਾਰੇ ਪਰਿਵਾਰ ਸਾਡੇ ਨਗਰ ਵੱਲੋਂ ਵਧਾਈਆਂ ਹੋਣ, ਮੁਬਾਰਕਾਂ ਹੋਣ ਜੀ।
ਬਾਬਾ ਦੀਪ ਸਿੰਘ ਜੀ ਦੀ ਕਿੰਨੀ ਅਪਾਰ ਕਿਰਪਾ ਹੈ ਜੀ, ਕਿਉਂਕਿ ਤੁਸੀਂ ਲੰਗਰ ਲਗਾਇਆ ਇੱਥੇ, ਇਦਾਂ ਹੀ ਵੱਖ-ਵੱਖ ਤਰ੍ਹਾਂ ਨਾਲ ਹਰ ਕਿਸੇ ਨੇ ਲੰਗਰ ਲਗਾਇਆ, ਤਾਂ ਤੁਸੀਂ ਕਿਵੇਂ ਕਹਿਣਾ ਚਾਹੋਗੇ ਬਾਬਾ ਦੀਪ ਸਿੰਘ ਜੀ ਦੀ ਕਿੰਨੀ ਕੁ ਅਪਾਰ ਕਿਰਪਾ ਹੈ?
ਬਹੁਤ ਅਪਾਰ ਕਿਰਪਾ, ਬਹੁਤ ਜ਼ਿਆਦਾ ਅਪਾਰ ਕਿਰਪਾ।
ਕੁਝ ਹੱਡ ਬੀਤੀ ਦੱਸਣੀ ਚਾਹੋ ਤਾਂ ਬਾਬਾ ਜੀ
ਬਸ ਠੀਕ ਹੈ, ਅੱਠ ਵੀ ਸਭ ਠੀਕ ਠਾਕ ਹੈ। ਹਾਂਜੀ ਹਾਂਜੀ,
ਤਾਂ ਲੰਗਰ ਇਸੇ ਤਰ੍ਹਾਂ ਨਾਲ ਚੱਲਦਾ ਰਹੂਗਾ ਜੀ।
ਹਾਂ, ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਹਾਂਜੀ।
ਤਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਗੁਰਸਿੱਖ ਸੰਗਤ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਜਿਹੜੇ ਆ ਅੱਜ ਗੁਰੂ ਘਰ ਦੇ ਬਾਹਰ ਲਗਾਏ ਗਏ ਨੇ, ਜਿੱਥੇ ਕਿ ਵੱਡੇ ਪੱਧਰ ਤੇ ਗੁਰਸਿੱਖ ਸੰਗਤ ਗੁਰੂ ਘਰ ਵਿਖੇ ਦਰਸ਼ਨ ਦਿਦਾਰੇ ਕਰਨ ਲਈ ਪਹੁੰਚ ਰਹੀ ਹੈ, ਉੱਥੇ ਹੀ ਵੱਖ-ਵੱਖ ਤਰ੍ਹਾਂ ਦੇ ਲੰਗਰ ਛਕ ਕੇ ਜਿਹੜਾ ਨਿਹਾਲ ਹੁੰਦੀ ਦਿਖਾਈ ਦੇ ਰਹੀ ਹੈ ਸੰਗਤ। ਇਸੇ ਤਰ੍ਹਾਂ ਨਾਲ ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਗੁਰੂ ਘਰ ਨਾਲ ਸੰਬੰਧੀ ਸਾਂਝੀ ਕਰਦੇ ਰਹਾਂਗੇ। ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੋਨਕ, Jagbani TV, ਸ਼੍ਰੀ ਅੰਮ੍ਰਿਤਸਰ ਸਾਹਿਬ।